ਅਮਰੀਕਾ ਦੇ ਵਿੱਚ trump ਦੇ ਖਿਲਾਫ ਗਦਰ ਹੋ ਚੁੱਕਿਆ ਹੈ। ਨਿਊਯਾਰਕ ਤੋਂ ਕੈਲੀਫ਼ੋਰਨੀਆ ਤੱਕ ਹੁਣ ਹਲਚਲ ਕਿਉਂ ਮਚ ਗਈ? ਹਥਿਆਰਬੰਦ ਫੌਜੀ ਸੜਕਾਂ ਉੱਤੇ, ਬਖਤਰਬੰਦ ਗੱਡੀਆਂ ਤੇ 2000 ਤੋਂ ਵੱਧ ਨੈਸ਼ਨਲ ਗਾਰਡ ਦੀ ਤਾਇਨਾਤੀ ਇਸ ਵੇਲੇ ਦੇ ਵਿੱਚ ਕਰ ਦਿੱਤੀ ਗਈ ਹੈ। ਖਬਰਾਂ ਇਹ ਨੇ ਕਿ trump ਨੇ ਲਾਸ ਐਂਜਲਸ ਨੂੰ ਫੌਜ ਦੇ ਸਪੁਰਦ ਕਰ ਦਿੱਤਾ ਹੈ। ਸਵਾਲ ਇਹ ਉੱਠਦਾ ਹੈ ਕਿ ਸੜਕਾਂ ਉੱਤੇ ਇੰਨੀ ਹਿੰਸਾ ਕਿਉਂ ਹੋ ਰਹੀ ਹੈ, ਤਾਂ ਇਸ ਦੇ ਪਿੱਛੇ ਦੇ ਕਾਰਨ ਕੀ ਨੇ? ਆਖਰ ਕਿਉਂ ਲੋਕ ਅਮਰੀਕਾ ਦੇ ਵਿੱਚ ਸੜਕਾਂ ਦੇ ਉੱਤੇ ਉਤਰ ਆਏ ਨੇ ਤੇ trump ਦਾ ਵਿਰੋਧ ਕਰ ਰਹੇ ਨੇ? ਅਮਰੀਕਾ ਦੇ ਵਿੱਚ trump ਸਰਕਾਰ ਦੇ ਖਿਲਾਫ ਲੋਕ ਸੜਕਾਂ ਉੱਤੇ ਉਤਰ ਆਏ ਨੇ ਤੇ ਸਾਰੀ ਦੁਨੀਆ ਨੂੰ ਸ਼ਾਂਤੀ ਤੇ ਗਿਆਨ ਦੇਣ ਵਾਲੇ trump ਦੇ ਖਿਲਾਫ ਹੁਣ ਉਹਨਾਂ ਦੇ ਆਪਣੇ ਦੇਸ਼ ਦੇ ਵਿੱਚ ਹੀ ਆਵਾਜ਼ ਬੁਲੰਦ ਹੋਣੀ ਸ਼ੁਰੂ ਹੋ ਚੁੱਕੀ ਹੈ। ਹਾਲਾਤ ਇੰਨੇ ਬੇਕਾਬੂ ਹੋ ਚੁੱਕੇ ਨੇ ਕਿ ਹੁਣ ਸੈਨਾ ਨੂੰ ਮੋਰਚਾ ਸੰਭਾਲਣਾ ਪਿਆ ਹੈ। ਆਖਿਰ trump ਨੇ ਅਜਿਹਾ ਕੀ ਕਰ ਦਿੱਤਾ ਕਿ ਨਿਊਯਾਰਕ ਤੋਂ ਲੈ ਕੇ california ਤੱਕ ਹੰਗਾਮਾ ਮਚ ਗਿਆ? ਦਰਅਸਲ ਇਸ ਵਿਰੋਧ ਦਾ ਕਾਰਨ trump ਸਰਕਾਰ ਦੀਆਂ ਕੁਝ ਨੀਤੀਆਂ ਤੇ ਅਪਰਵਾਸੀ ਨੀਤੀਆਂ ਨੂੰ ਦੱਸਿਆ ਜਾ ਰਿਹਾ ਹੈ। ਇਹ ਘਟਨਾ ਗਵਰਨਰ ਅਤੇ ਮੇਅਰ ਦੀਆਂ ਆਪੱਤੀਆਂ ਦੇ ਬਾਵਜੂਦ ਹੋਈ ਹੈ, ਜਦੋਂ trump ਨੇ ਫੌਜ ਨੂੰ ਤਾਇਨਾਤ ਕਰਨ ਦੇ ਹੁਕਮ ਦਿੱਤੇ ਸਨ। ਆਪਣੇ ਆਪ ਨੂੰ ਦੁਨੀਆ ਦਾ ਸੁਪਰ ਬੌਸ ਸਮਝਣ ਵਾਲੇ ਰਾਸ਼ਟਰਪਤੀ trump, ਉਹਨਾਂ ਦੇ ਖਿਲਾਫ ਖੁਦ ਦੇ ਦੇਸ਼ ਦੇ ਵਿੱਚ ਹਿੰਸਕ ਵਿਰੋਧ ਪ੍ਰਦਰਸ਼ਨ ਸ਼ੁਰੂ ਹੋ ਚੁੱਕੇ ਨੇ, ਜਦ ਕਿ trump ਦੇ ਵੱਲੋਂ ਜਿਹੜੇ ਫੈਸਲੇ ਲਏ ਗਏ ਨੇ, ਉਹਨਾਂ ਫੈਸਲਿਆਂ ਦਾ ਹੁਣ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ। ਖਾਸ ਤੌਰ ਦੇ ਉੱਤੇ ਜਿਹੜੀਆਂ ਯਾਤਰਾ ਦੇ ਦੌਰਾਨ ਪਾਬੰਦੀਆਂ ਲਗਾਈਆਂ ਗਈਆਂ ਨੇ, ਜਿਹੜੇ ਕਿ 12 ਦੇਸ਼ਾਂ ਨੂੰ ਉਸ ਯਾਤਰਾ ਦੀਆਂ ਪਾਬੰਦੀਆਂ ਦੇ ਵਿੱਚ ਲਿਆਂਦਾ ਗਿਆ, ਉਸ ਕਰਕੇ ਹੁਣ ਇਹ ਲੋਕ ਜਿਹੜੇ ਉਹਨਾਂ ਪਾਬੰਦੀਆਂ ਨੂੰ ਲੈ ਕੇ ਸੜਕਾਂ ਦੇ ਉੱਤੇ ਵੀ ਉਤਰੇ ਨੇ ਤੇ ਖਾਸ ਤੌਰ ਦੇ ਉੱਤੇ ਈਰਾਨ, ਜਿੰਨੇ ਕਿ ਮੁਸਲਿਮ ਕੰਟਰੀਆਂ ਨੇ ਜਾਂ ਜਿਹੜੇ ਉਹ 12 ਦੇਸ਼ ਜਿਨ੍ਹਾਂ ਦੇ ਉੱਤੇ ਯਾਤਰਾ ਉੱਤੇ ਜਾਂ ਕਹਿ ਲਈਏ ਅਮਰੀਕਾ ਦੇ ਦਰਵਾਜ਼ੇ ਜਿਨ੍ਹਾਂ ਦੇ ਲਈ ਬੰਦ ਕਰ ਦਿੱਤੇ ਗਏ। california ਤੇ ਲਾਸ ਐਂਜਲਸ ਦੇ ਸ਼ਹਿਰਾਂ ਦੇ ਵਿੱਚ ਲੋਕ ਸੜਕਾਂ ਉੱਤੇ ਉਤਰੇ ਨੇ, ਫੌਜ ਤੇ ਪੁਲਿਸ ਦੇ ਨਾਲ ਟਕਰਾਅ ਹੋ ਰਹੇ ਨੇ, ਆਪਸ ਦੇ ਵਿੱਚ ਝੜਪਾਂ ਹੋ ਰਹੀਆਂ ਨੇ, ਅਗਜ਼ਨੀ ਵਰਗੀਆਂ ਘਟਨਾਵਾਂ ਵਾਪਰ ਰਹੀਆਂ ਨੇ। ਇਹ ਗੁੱਸਾ trump ਸਰਕਾਰ ਤੇ ਉਸ ਦੀ ਨੀਤੀ ਦੇ ਖਿਲਾਫ ਫੁੱਟਿਆ। ਅਮਰੀਕਾ ਦੇ ਵਿੱਚ ਇਸ ਸਮੇਂ ਹਾਲਾਤ ਘਰੇਲੂ ਜੰਗ ਵਰਗੇ ਬਣ ਚੁੱਕੇ ਨੇ, ਜਿਹਨੂੰ ਕਹਿ ਸਕਦੇ ਹਾਂ ਕਿ ਇੱਕ ਤਰ੍ਹਾਂ ਦਾ ਗ੍ਰਹਿ ਯੁੱਧ ਹੈ। trump ਸਰਕਾਰ ਦੀ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਹਿੰਸਕ ਪ੍ਰਦਰਸ਼ਨ ਵੀ ਚੱਲ ਰਹੇ ਨੇ। ਲਾਸ ਐਂਜਲਸ ਦੇ ਵਿੱਚ 118 ਪ੍ਰਵਾਸੀਆਂ ਦੀ ਗ੍ਰਿਫਤਾਰੀ ਤੋਂ ਬਾਅਦ ਹਿੰਸਾ ਭੜਕ ਉੱਠੀ ਹੈ ਤੇ ਆਈਸ ਦੀ ਛਾਪੇਮਾਰੀ ਉੱਤੇ ਗੁੱਸੇ ਵਿੱਚ ਆਏ ਲੋਕਾਂ ਨੇ ਸੜਕਾਂ ਉੱਤੇ ਅੱਗਾਂ ਲਗਾ ਦਿੱਤੀਆਂ, ਗੱਡੀਆਂ ਫੂਕ ਦਿੱਤੀਆਂ, ਪਥਰਾਅ ਜਿਹੜਾ ਲਗਾਤਾਰ ਕੀਤਾ ਜਾ ਰਿਹਾ। trump ਪ੍ਰਸ਼ਾਸਨ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਖਿਲਾਫ ਸਖਤ ਹੈ ਤੇ ਵੱਡੀ ਗਿਣਤੀ ਦੇ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਰਹਿ ਰਹੇ ਪ੍ਰਵਾਸੀਆਂ ਨੂੰ ਦੇਸ਼ੋਂ ਕੱਢਿਆ ਵੀ ਜਾ ਰਿਹਾ। trump ਦੇ ਐਸੇ ਫੈਸਲੇ ਦੇ ਨਾਲ ਪ੍ਰਦਰਸ਼ਨਕਾਰੀ ਭੜਕ ਉੱਠੇ ਨੇ।
ਪ੍ਰਦਰਸ਼ਨ ਦੀ ਅੱਗ ਲਾਸ ਐਂਜਲਸ ਤੋਂ ਲੈ ਕੇ ਨਿਊਯਾਰਕ ਤੱਕ ਫੈਲ ਗਈ ਹੈ, ਜਿਸ ਨਾਲ trump ਕਾਫੀ ਨਾਰਾਜ਼ ਜਿਹੜੇ ਨੇ ਲੱਗ ਰਹੇ ਨੇ ਤੇ ਗੁੱਸੇ ਦੇ ਵਿੱਚ ਵੀ। ਐਸੇ ਕਾਰਨ trump ਨੇ california ਦੇ ਮੇਅਰ ਗੈਵਿਨ ਨਿਊਸਮ ਨੂੰ ਸਖਤ ਫਟਕਾਰ ਵੀ ਲਗਾਈ ਹੈ। ਪ੍ਰਦਰਸ਼ਨਕਾਰੀਆਂ ਦੇ ਨਾਲ ਸਖਤੀ ਨਾਲ ਨਿਪਟਣ ਦੇ ਲਈ ਹੁਕਮ ਵੀ ਦਿੱਤੇ ਗਏ ਨੇ। california ਦੇ ਵਿੱਚ 2000 ਨੈਸ਼ਨਲ ਗਾਰਡ ਤਾਇਨਾਤ ਕਰ ਦਿੱਤੇ ਗਏ ਨੇ। ਲਾਸ ਐਂਜਲਸ ਦੇ ਵਿੱਚ ਵੀ ਨੈਸ਼ਨਲ ਗਾਰਡ ਦੀ ਤਾਇਨਾਤੀ ਕਰ ਦਿੱਤੀ ਗਈ ਹੈ। ਫੌਜ ਦੇ ਸਪੁਰਦ ਕੀਤਾ ਗਿਆ, ਫੌਜ ਨੂੰ ਤਾਇਨਾਤ ਕੀਤਾ ਗਿਆ ਤੇ california ਤੇ ਲਾਸ ਐਂਜਲਸ ਦੇ ਵਿੱਚ ਪੁਲਿਸ ਤੇ ਪ੍ਰਦਰਸ਼ਨਕਾਰੀ ਆਹਮੋ ਸਾਹਮਣੇ ਵੀ ਨੇ ਤੇ ਦੋਹਾਂ ਦੇ ਵਿੱਚ ਟਕਰਾਅ ਵੀ ਲਗਾਤਾਰ ਜਾਰੀ ਹੈ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਅਤੇ ਪੁਲਿਸ ਅਤੇ ਫੌਜ ਉੱਤੇ ਪਥਰਾਅ ਕੀਤਾ ਜਾ ਰਿਹਾ। ਪ੍ਰਦਰਸ਼ਨਕਾਰੀਆਂ ਨੂੰ ਵਖਰਾਉਣ ਦੇ ਲਈ ਜਾਂ ਭਜਾਉਣ ਦੇ ਲਈ ਫੌਜ ਅੱਥਰੂ ਗੈਸ ਦੇ ਗੋਲੇ ਦਾਗ ਰਹੀ ਹੈ ਤੇ ਉਹਨਾਂ ਦਾ ਇਸਤੇਮਾਲ ਵੀ ਕਰ ਰਹੀ ਹੈ। california ਦੇ ਗਵਰਨਰ ਨੇ ਗੈਵਿਨ ਨਿਊਸਮ, ਉਹਨਾਂ ਨੇ ਫੌਜ ਦੀ ਤੈਨਾਤੀ ਦਾ ਕੜਾ ਵਿਰੋਧ ਕੀਤਾ ਤੇ ਨਾਲ ਨਾਲ ਕਿਹਾ ਕਿ ਇਹ trump ਦਾ ਭੜਕਾਉਣ ਵਾਲਾ ਕਦਮ ਹੈ ਜੋ ਸਿਰਫ ਤਣਾਅ ਹੀ ਵਧਾਏਗਾ। ਮੇਅਰ ਨਿਊਸਮ ਦੇ ਮੁਤਾਬਕ trump ਨੇ ਫੌਜ ਇਸ ਲਈ ਨਹੀਂ ਭੇਜੀ ਕਿ ਕਾਨੂੰਨ ਵਿਵਸਥਾ ਖਰਾਬ ਹੈ, ਬਲਕਿ ਉਹ ਸਿਰਫ ਤਮਾਸ਼ਾ ਕਰਨਾ ਚਾਹੁੰਦੇ ਨੇ। ਇਸ ਕਾਰਨ ਅਮਰੀਕਾ ਵੰਡ ਦੇ ਕਿਨਾਰੇ ਉੱਤੇ ਆ ਗਿਆ ਤੇ ਹੁਣ ਸਵਾਲ ਇਹ ਹੈ ਕਿ ਕੀ trump ਅਤੇ ਉਸ ਦੀ ਸਰਕਾਰ ਦੇ ਬੁਰੇ ਦਿਨ ਸ਼ੁਰੂ ਹੋ ਗਏ ਨੇ? ਆਖਰ ਇਹ ਜਿਹੜਾ ਮਾਮਲਾ ਇਸ ਵੇਲੇ ਉੱਠਿਆ ਜਾਂ ਗ਼ਦਰ trump ਦੇ ਖਿਲਾਫ ਹੋ ਰਿਹਾ, ਇਸ ਦਾ ਗ਼ਦਰ ਦਾ ਕੀ ਅੰਜਾਮ ਹੋਏਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਫਿਲਹਾਲ ਆਪਣੇ ਆਪ ਨੂੰ ਸੁਪਰ ਬੌਸ ਦੁਨੀਆ ਦਾ ਸਮਝਣ ਵਾਲੇ ਰਾਸ਼ਟਰਪਤੀ trump ਇਸ ਵੇਲੇ ਗੁੱਸੇ ਵਿੱਚ ਨੇ ਤੇ ਨਾਲ ਨਾਲ ਦੂਜੇ ਪਾਸੇ ਉਹਨਾਂ ਦੇ ਖਿਲਾਫ ਲੋਕ ਸੜਕਾਂ ਉੱਤੇ ਉਤਰ ਆਏ ਨੇ ਤੇ ਉਹਨਾਂ ਦੇ ਖਿਲਾਫ ਵਿਦਰੋਹ ਕਰ ਰਹੇ ਨੇ।